RAM ਨਾਮ ਨਰ ਨਿਸਬਾਸਰ ਮਹਿ, ਨਿਮਖ ਏਕ ਉਰ ਧਾਰੈ। ਜਮ ਕੋ ਤਰਾਸ ਮਿਟੈ ਨਾਨਕ ਤਹਿ, ਆਪਣੋ ਜਨਮ ਸਵਾਰੈ। ਪਾਤਸ਼ਾਹ ਕਹਿੰਦੇ ਸਾਡੇ ਆਖੇ ਲੱਗ ਜਾ, ਜੇ RAM ਦਾ ਨਾਮ ਰਾਮ ਇੱਕ ਸਿਨਾਏ ਹੋ ਜਾਂਦਾ, ਇਹ ਊਂ ਕਹਿੰਦੇ ਕਹਿੰਦੇ ਮਾਂ ਕਹਿੰਦੇ ਕਹਿੰਦੇ ਜੇ ਕਿਤੇ ਸਕਿੰਟ ਵੀ ਵਿੱਚ ਦੀ ਉਹ ਗੈਪ ਤੇਰੇ ਸਮਝ ਆ ਗਿਆ, ਬਸ ਗੱਲ ਵਾਪਰ ਜਾਣੀ ਹੈ। RAM ਨਾਮ ਨਰ ਨਿਸਬਾਸਰ, ਦਿਨ ਰਾਤ ਦੇ ਵਿੱਚ RAM ਨਾਮ ਨਰ ਨਿਸਬਾਸਰ ਮਹਿ ਨਿਮਖ ਏਕ ਉਰ ਧਾਰਾ। ਕਹਿੰਦੇ ਜੇ ਇੱਕ ਸਕਿੰਟ ਦੇ ਲਈ ਵੀ ਇਹ ਗੱਲ ਤੇਰੇ ਹਿਰਦੇ ਤੇ ਵਾਈਬ੍ਰੇਸ਼ਨ ਕਰ ਗਈ, ਤੇਰੇ ਹਿਰਦੇ ਤੋਂ ਤੈਨੂੰ ਸਮਝ ਆ ਗਈ, ਉਹ ਤਰੰਗ ਪਕੜ ਚ ਆ ਗਈ, ਨੂਰ ਵਹਿਣਾ ਸ਼ੁਰੂ ਹੋ ਜਾਣਾ, ਜਿਵੇਂ ਲਿਸਕ ਵੱਜਦੀ ਹੈ ਬਿਜਲੀ ਦੀ, ਉਹਦਾ ਹੋ ਕੇ ਰਹਿ ਜਾਏਗਾ। ਜਮ ਕੋ ਤਰਾਸ ਮਿਟਾ, ਕਹਿੰਦੇ ਹੁਣ ਨਹੀਂ ਜਮ ਕੁਛ ਕਰ ਸਕਦਾ। ਤੇ ਇੱਕ ਵਾਰੀ ਬਿਜਲੀ ਦੀ ਲਿਸਕ ਪੈ ਗਈ ਨਾ ਤੇਰੇ ਤੇ, ਉਹ ਨਾਮ ਦਾ ਰੰਗ ਤੈਨੂੰ ਪਤਾ ਲੱਗ ਗਿਆ। ਜਮ ਕੋ ਤਰਾਸ ਮਿਟੈ ਨਾਨਕ ਤਿਹ ਆਪਣੋ ਜਨਮ ਸਵਾਰੈ। ਐਸਾ ਮਨੁੱਖ ਆਪਣਾ ਜਨਮ ਸਫਲਾ ਕਰ ਜਾਂਦਾ ਹੈ, ਆਪਣਾ ਜੀਵਨ ਸਵਾਰ ਜਾਂਦਾ ਹੈ।